ਇੰਡੀਆ ਅਲਾਇੰਸ ਹੋ ਗਿਆ, ਪੰਜਾਬ ਦੇ ਵਿੱਚ ਤੁਸੀਂ ਵੱਖੋ ਵੱਖਰੇ ਲੜ ਰਹੇ ਹੋ, ਪਹਿਲਾਂ ਇਹਦੇ ਬਾਰੇ ਦੱਸ ਦਿਓ।
ਬਿਲਕੁਲ, ਦੇਖੋ, ਇੰਡੀਆ ਅਲਾਇੰਸ ਦੇ ਵਿੱਚ ਬਹੁਤ ਪਾਰਟੀਆਂ, ਬਹੁਤ ਜਗ੍ਹਾ ਇਹੋ ਜਿਹੀਆਂ ਨੇ ਜਿੱਥੇ ਅਸੀਂ ਇੰਡੀਆ ਅਲਾਇੰਸ 'ਚ ਇੱਕਮੱਤ ਹੈ, ਕਿਉਂਕਿ ਉੱਥੇ ਜਿਹੜੀਆਂ ਸੈਕੂਲਰ ਸੋਚ ਦੀਆਂ ਪਾਰਟੀਆਂ ਨੇ, ਜਿਹੜੀਆਂ ਕਨਸਟੀਟਿਊਸ਼ਨ ਨੂੰ ਸਮਝਦੀਆਂ ਨੇ ਕਿ ਇਹਨੂੰ ਬਚਾਉਣਾ ਹੈ, ਇੱਕ ਥਾਟ ਹੈ, ਥਾਟ ਪ੍ਰੋਸੈਸ ਹੁੰਦਾ ਸੈਕੂਲਰ ਸੋਚ ਦਾ। ਉਹ ਪਾਰਟੀਆਂ ਨੇ ਕਿਹਾ ਵੀ ਅਸੀਂ ਭਾਵੇਂ ਆਪਸ 'ਚ ਲੜ ਕੇ ਜਿੱਤ ਕੇ ਜਾਂ ਕੁਛ ਕਰੀਏ, ਪਰ ਜਿੱਥੇ ਕਨਸਟੀਟਿਊਸ਼ਨ ਦੀ ਗੱਲ ਹੋਊ, ਕਿਉਂਕਿ ਪ੍ਰਾਈਮ ਮਿਨਿਸਟਰ ਦੀ ਇਲੈਕਸ਼ਨ ਹੈ, ਕਿਸੇ ਸਟੇਟ ਦੀ ਇਲੈਕਸ਼ਨ ਨਹੀਂ ਹੋ ਰਹੀ, ਉਸ ਮੁੱਦੇ ਤੇ ਆ ਕੇ ਅਸੀਂ ਇਕੱਠੇ ਇਲੈਕਸ਼ਨ ਲੜਾਂਗੇ।
ਬਿਲਕੁਲ, ਹਾਂ ਬਿਲਕੁਲ, ਪੀਐਮ ਇਲੈਕਸ਼ਨ। ਹੂੰ ਹੂੰ
ਹੁਣ ਇੱਥੇ ਕੀ ਹੈ, ਅਸੀਂ ਦੋ ਪਾਰਟੀਆਂ ਨੇ, ਅਕਾਲੀ ਔਰ ਆਪ, ਜਿਹੜੀਆਂ ਅਸੀਂ ਸਮਝਦੇ ਹਾਂ ਕਿ ਮੇਨ ਲੀਡਿੰਗ ਪਾਰਟੀ ਜਿਹੜੀ ਆਪੋਜੀਸ਼ਨ ਦਾ ਰੋਲ ਅਦਾ ਕਰ ਰਹੀ, ਉਹ ਆਪ ਕਾਂਗਰਸ ਕਰ ਰਹੀ ਹੈ।
ਹੂੰ ਬਿਲਕੁਲ।
ਹੁਣ ਕਾਂਗਰਸ ਦਾ ਇੱਕ ਪੁਰਾਣਾ ਇਤਿਹਾਸ ਹੈ, ਆਪ ਅਜੇ ਜਸਟ 2 ਸਾਲ ਪਹਿਲਾਂ ਹੋਂਦ ਚ ਆਏ ਨੇ ਪੰਜਾਬ ਦੇ ਵਿੱਚ।
ਹੂੰ ਹੂੰ ਹੂੰ
ਸੋ ਇੱਥੇ ਕਿਤੇ ਵੀ ਅਲਾਇੰਸ ਵਾਲੀ ਪੋਜੀਸ਼ਨ ਹੈ ਨਹੀਂ ਉਹੋ ਜਿਹੀ।
ਪਰ ਉੱਪਰ ਤੇ ਜਾ ਕੇ ਮੰਨ ਲਓ ਗੁਰਜੀਤ ਸਿੰਘ ਔਜਲਾ ਜਿੱਤ ਜਾਂਦੇ ਆ ਜਾਂ ਕੁਲਦੀਪ ਸਿੰਘ ਧਾਲੀਵਾਲ ਜਿੱਤ ਜਾਂਦੇ ਆ, ਉੱਪਰ ਤੇ ਜਾ ਕੇ ਇੱਕ ਹੀ ਉਸੇ ਬਕਸੇ ਜਾਊਗੀ ਨਾ ਕਾਂਗਰਸ ਵਾਲੇ ਵਾਲੇ 'ਚ, ਅਲਾਇੰਸ ਵਾਲੇ।
ਹਾਂਜੀ ਹਾਂਜੀ, ਨਹੀਂ ਇਹ ਦੇਖੋ ਬਿਲਕੁਲ ਬਿਲਕੁਲ ਉਹ ਕਾਂਗਰਸ ਅਲਾਇੰਸ ਤੇ ਹੀ ਜਾਣਾ ਹੈ, ਪਰ ਕਾਂਗਰਸ ਵੱਡੀ ਪਾਰਟੀ ਆ, ਕਾਂਗਰਸ ਦਾ ਵੱਡਾ ਇਤਿਹਾਸ ਹੈ।
ਹੂੰ ਹੂੰ ਹੂੰ
ਦੂਜੀ ਗੱਲ, ਜਦੋਂ ਵੋਟ ਹੋਣੀ ਹੈ, ਜਦੋਂ ਇੱਥੇ ਪੰਜਾਬ 'ਚ ਵੋਟ ਹੋ ਰਹੀ ਹੈ, ਦੋਵਾਂ ਪਾਰਟੀਆਂ ਨੂੰ ਅਲੱਗ, ਉਹਨਾਂ ਦੇ ਅਲੱਗ ਵਰਕਰ ਨੇ, ਸਾਡੇ ਅਲੱਗ ਵਰਕਰ ਨੇ।
ਹੂੰ
ਸਾਡਾ ਥੋੜ ਉਹ ਕਾਹਤੇ ਵੋਟ ਮੰਗ ਰਹੇ ਨੇ? ਪੰਜਾਬ ਦੀ ਡਿਵੈਲਪਮੈਂਟ ਤੇ, ਵੀ ਅਸੀਂ ਪੰਜਾਬ ਦੀ ਡਿਵੈਲਪਮੈਂਟ ਕੀਤੀ ਹੈ।
ਹੂੰ
ਅਸੀਂ ਡਿਵੈਲਪਮੈਂਟ ਮੰਗ ਰਹੇ ਕਿ ਸਾਡੀ ਰਾਹੁਲ ਗਾਂਧੀ ਜੀ ਦਾ 5000 ਕਿਲੋਮੀਟਰ ਤੁਰਨਾ,
ਹੂੰ
ਠੀਕ ਹੈ ਜੀ, ਰਾਹੁਲ ਗਾਂਧੀ ਜੀ ਦਾ ਲੰਬਾ ਸਮਾਂ ਸੰਘਰਸ਼ ਕਰਨਾ, ਸਾਡੀ ਪਾਰਟੀ ਦਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਲੈ ਕੇ ਸੰਘਰਸ਼ ਕਰਨਾ, ਔਰ ਅੱਜ ਵੀ ਮੈਕਸਿਮਮ ਸਭ ਤੋਂ ਵੱਡੀ ਲਾਰਜਰ ਪਾਰਟੀ ਕਾਂਗਰਸ ਪਾਰਟੀ ਹੈ। ਅਸੀਂ ਕਹਿੰਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਉਸ ਪਾਰਟੀ ਦੀ ਮਦਦ ਕਰੋ ਜਿਹੜੀ ਪਾਰਟੀ ਡਾਇਰੈਕਟ ਵੱਧ ਵੱਡੇ ਤੌਰ ਦੇ ਉੱਤੇ ਇਹਦਾ ਰੋਲ ਅਦਾ ਕਰ ਸਕਦੀ ਹੈ, ਕਿ ਜਿਹੜੀ ਵੱਡਾ ਨਿਆਂ ਰੋਲ ਅਦਾ ਕਰ ਸਕਦੀ ਹੈ।
ਕੀ ਕੀ
ਸਾਡੇ ਕੋਲ ਤਾਂ ਦੇਖੋ, ਸਾਡੇ ਦੋਵਾਂ ਕੋਲ ਤਾਂ ਚਲੋ ਮੰਨ ਲਓ ਇੱਕ ਇੰਡੀਆ ਅਲਾਇੰਸ ਹੈ, ਅਕਾਲੀ ਕਿਹਦੇ ਨਾਲ ਖਲੋਣਗੇ ਜੀ?
ਹੂੰ
ਮੈਨੂੰ ਇੱਕ ਗੱਲ ਸਮਝਾ ਦਿਓ, ਅਕਾਲੀ ਕਿਹਦੇ ਨਾਲ ਖਲੋਣਗੇ? ਮੇਰਾ ਇੱਕ ਹੀ ਸਵਾਲ ਹੈ।
ਇਹ ਜ਼ਰੂਰ ਪੁੱਛਾਂਗੇ।
ਅਕਾਲੀ ਜਿੱਤ ਤੋਂ ਬਾਅਦ ਜੇ 13 ਚੋਂ ਇੱਕ ਅੱਧੀ ਸੀਟ ਗਲਤੀ ਨਾਲ ਜਿੱਤ ਜਾਂਦੇ ਆ, ਉਹ ਦੱਸ ਸਕਦੇ ਵੀ ਕਿ ਉਹਨਾਂ ਦਾ ਪ੍ਰਾਈਮ ਮਿਨਿਸਟਰ ਕਿਹਦੇ ਨਾਲ ਖਲੋਣਗੇ ਜੀ? ਉਹਦੇ ਇਹਨਾਂ ਨੇ ਆਪ ਨਾਲ ਖਲੋਣਾ ਹੈ, ਉਹ ਇਹਨਾਂ ਨੇ ਬੀਜੇਪੀ ਨਾਲ ਖਲੋਣਾ ਹੈ।
13-0 ਤੇ
ਇਹ ਬੀਟ ਦੇਖੋ ਬੜੀ
ਜਾਊਗੀ ਟਿਕਟ ਉੱਥੇ ਜਾਓ, ਮਤਲਬ ਕਿ ਉੱਥੇ ਜਾਊਗੀ।
100% ਜਿਹੜਾ ਪੰਜਾਬ ਵਿਰੋਧੀ ਖੇਮਾ ਇਹਨਾਂ ਉਹਦੇ ਨਾਲ ਖਲੋਣਾ ਹੈ,
ਹੂੰ ਹੂੰ
ਕਿਉਂਕਿ ਜੋ ਪੰਜਾਬ ਨੂੰ ਇਹਨਾਂ ਦਿੱਤਾ ਹੈ, ਜੋ ਵੱਡੇ ਕਾਂਡ ਇੱਥੇ ਹੋਏ, ਬਰਗਾੜੀ ਇਸ਼ੂ ਹੋਇਆ, ਬਰਗਾੜੀ ਗੁਰੂ ਸਾਹਿਬ ਦੇ ਬੇਅਦਬੀਆਂ ਹੋਈਆਂ, ਉਹਦਾ ਜਵਾਬ 'ਚ ਇਹਨਾਂ ਨੇ ਕਿੱਧਰ ਖਲੋਣਾ ਹੈ?
ਹੂੰ ਗੁਰੂ ਸਾਹਿਬ ਦੇ ਬੇਅਦਬੀਆਂ ਹੋਈਆਂ, ਬਿਲਕੁਲ। ਹਾਂ, ਪਰ ਤੁਹਾਨੂੰ ਵੀ 1984 ਚ ਘੇਰ ਲੈਂਦੇ, ਕਹਿੰਦੇ ਕਾਂਗਰਸ ਨੇ ਵੀ ਕਿਹੜੀ ਘੱਟ ਕੀਤੀ ਹੈ।
ਸਾਡੀ ਦੇਖੋ, ਜੇ ਕੀਤੀ, ਜੇ ਗਲਤੀਆਂ ਹੋਈਆਂ, ਅੱਜ ਤੱਕ ਖਮਿਆਜਾ ਕਾਂਗਰਸ ਨੇ ਤਾਂ ਭੁਗਤਿਆ।
ਹੂੰ ਭੁਗਤਿਆ।
ਔਰ ਅਸੀਂ ਸਾਰਿਆਂ ਉਸ ਗੱਲ ਨੂੰ ਕੰਡੈਮ ਕਰਦੇ ਹਾਂ, ਔਰ ਅੱਜ ਨਹੀਂ ਕਰਦੇ, ਹਮੇਸ਼ਾ ਕਰਦੇ, ਹਰ ਪਲੇਟਫਾਰਮ ਤੇ ਕਰਦੇ ਹਾਂ। ਪਰ ਇਹਨਾਂ ਨੇ ਤੇ ਇਹਨਾਂ ਦੀ ਤੇ ਤਾਕਤ ਦੇ ਵਿੱਚ ਆ ਕੇ ਇੱਥੇ ਇਹਨਾਂ ਨੇ ਸਭ ਕੁਝ ਕਰਵਾਇਆ।
ਅੱਛਾ, ਵੱਡੇ ਲੀਡਰ ਤੁਹਾਡੇ ਜਾ ਕੇ ਬੀਜੇਪੀ ਨਾਲ ਕਾਹਦਾ ਡਰ ਪੈ ਗਿਆ ਕਿ ਜਾਂ ਕੋਈ ਲੱਗਾ ਉਹਨਾਂ ਨੂੰ ਕਿ ਸ਼ਾਇਦ ਅਸੀਂ ਜਿੱਤ ਜਾਂਗੇ?
ਦੋ ਤਿੰਨ ਗੱਲਾਂ ਹੁੰਦੀਆਂ ਨੇ, ਜਿਵੇਂ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਇੱਕ ਥਾਟ, ਇੱਕ ਸੋਚ ਹੈ, ਬੜੀ ਵੱਡੀ ਲਾਰਜਰ ਸੋਚ ਹੈ ਔਰ ਸੈਕੂਲਰ ਸੋਚ ਹੈ।
ਹੂੰ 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 ਹੂੰ
ਜਦੋਂ ਸੈਕੂਲਰ ਸੋਚ ਰੱਖੋਗੇ ਤੇ ਤੁਸੀਂ ਵਧਣਾ ਫੁੱਲਣਾ ਕੁਦਰਤੀ ਗੱਲ ਹੈ। ਕਾਂਗਰਸ ਪਾਰਟੀ ਕੋਲ ਵੱਡੀ ਲੀਡਰਸ਼ਿਪ ਹੈ। ਇਹ ਦੋਵਾਂ ਪਾਰਟੀਆਂ ਦਾ ਏਜੰਡਾ ਬਹੁਤ ਛੋਟਾ ਹੈ, ਵਰਗੀਕਰਨ ਦੀ ਰਾਜਨੀਤੀ ਹੈ, ਧਰਮ ਨੂੰ ਨਾਲ ਵਿੱਚ ਇਹ ਲੋਕਾਂ ਨੂੰ ਆਪਣੀ ਰਾਏ ਆਪਣੇ ਫਾਇਦਿਆਂ ਵਾਸਤੇ ਵਰਤਦੇ ਨੇ।
ਹੂੰ
ਇਸ ਕਰਕੇ ਇਹਨਾਂ ਕੋਲ ਲੀਡਰਸ਼ਿਪ ਬਣ ਹੀ ਨਹੀਂ ਸਕੀ।
ਐਨਡੀਏ ਕੋ
ਤੁਹਾਡੇ ਸਾਹਮਣੇ ਹੀ ਹੈ। ਪੰਜਾਬ 'ਚ ਮੈਨੂੰ ਦੱਸੋ ਇਹਨਾਂ ਕੋਲ ਕੈਂਡੀਡੇਟ ਹੈਗੇ?
ਹੰਸਰਾਜ ਜੀ ਕਹਿੰਦੇ ਅਸੀਂ ਤੇ ਸਵਰਗ ਬਣਾ ਦੇਣਾ, ਸਾਨੂੰ ਦੇ ਦਿਓ ਇੱਕ ਨਹੀਂ ਥੋੜ੍ਹੀਆਂ ਸੀਟਾਂ।
ਉਹਨਾਂ ਨੂੰ ਪੁੱਛਣ ਤੇ ਡਏ ਹੈ, ਉਹ ਪਤਾ ਨਹੀਂ ਕੀ ਦੱਸਦੇ ਮੈਨੂੰ, ਕਿਹੜਾ ਕਿਹੜਾ ਹੰਸਰਾਜ ਉਸ ਤੋਂ ਕੀ ਬਣਾਤਾ।
ਹੂੰ
ਮੈਂ ਤੇ ਉਹ ਸੁਣ ਡਿਆ, ਉਹ ਵਿਚਾਰਾ ਉਹ ਤੇ ਦਵਾਈ ਪਾਉਣ ਡਿਆ।
ਹੂੰ ਵਿਰੋਧ।
ਪਹਿਲਾਂ ਵੇਖੋ, ਪਹਿਲੀ ਗੱਲ ਇਹ ਹੁੰਦੀ ਹੈ, ਜਿੱਥੋਂ ਬੰਦਾ ਜਿੱਤਿਆ ਹੁੰਦਾ ਬੰਦੇ ਨੂੰ ਉੱਥੋਂ ਇਲੈਕਸ਼ਨ ਲੜਨੀ ਚਾਹੀਦੀ।
ਹੂੰ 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 ਹੂੰ
ਹੰਸਰਾਜ ਹੋਣੀ ਕੀ ਕਰਨਾ ਹੈ, ਉੱਥੋਂ ਲੜਦੇ ਦਿੱਲੀ 'ਚੋਂ।
ਪੰਜਾਬ ਨੂੰ ਸਵਰਗ ਬਣਾਉਣਾ ਹੈ ਕਹਿੰਦੇ।
ਇਹ ਦਿੱਲੀ ਬਣ ਗਿਆ ਉੱਥੋਂ ਦਾ, ਉੱਥੇ ਤੇ ਗਏ ਨਹੀਂ ਕਦੀ ਇਹ।
ਹੂੰ।